ਸਿੱਧੂ ਦੇ ਆਉਣ ਦੀ ਖੁਸ਼ੀ ਦੇ ਵਿੱਚ ਮਾਤਾ ਜੀ ਆ ਗਏ ਨੇ ਹਵੇਲੀ। ਹਾਂਜੀ, ਤੁਸੀਂ ਸਹੀ ਸੁਣਿਆ ਹੀ ਹੈ, ਸਿੱਧੂ ਦੇ ਆਉਣ ਦੀ ਖੁਸ਼ੀ ਦੇ ਵਿੱਚ ਅੱਜ ਕਈ ਦਿਨਾਂ ਤੋਂ ਮਾਤਾ ਜੀ ਹਵੇਲੀ ਦੇ ਵਿੱਚ ਪਹੁੰਚ ਚੁੱਕੇ ਨੇ ਅਤੇ ਆਪਣੇ ਫੈਨ ਨੂੰ ਆਸ਼ੀਰਵਾਦ ਦੇ ਰਹੇ ਨੇ। ਸਿੱਧੂ ਦੇ ਆਉਣ ਦੀ ਖੁਸ਼ੀ ਦੇ ਵਿੱਚ ਅੱਜ ਹਵੇਲੀ ਵਿੱਚ ਫੇਰ ਲੱਗ ਚੁੱਕੀਆਂ ਨੇ ਰੌਣਕਾਂ। ਦੇਖੋ ਹਵੇਲੀ ਦੇ ਵਿੱਚ ਕਿੰਨਾ ਅੱਜ ਸਾਰੇ ਸਿੱਧੂ ਦੇ ਫੈਨ ਲਈ ਖੁਸ਼ੀਆਂ ਭਰਿਆ ਦਿਨ ਆਇਆ ਹੈ ਤੇ ਮਾਤਾ ਜੀ ਹਵੇਲੀ ਵਿੱਚ ਪਹੁੰਚੇ ਨੇ ਤੇ ਸਾਰੇ ਫੈਨ ਨੂੰ ਆਸ਼ੀਰਵਾਦ ਦੇ ਰਹੇ ਨੇ ਅਤੇ ਆਪਣੇ ਵਿਚਾਰ ਸਾਂਝੇ ਕਰ ਰਹੇ ਨੇ। ਦੇਖੋ ਸਾਰੀ ਵੀਡੀਓ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਮਾਤਾ ਜੀ ਵੀ ਬਹੁਤ ਖੁਸ਼ ਨੇ ਅਤੇ ਆਪਣੇ ਫੈਨਸ ਨੂੰ ਵਿਚਾਰ ਸਾਂਝੇ ਕਰ ਰਹੇ ਨੇ। ਦੇਖੋ ਸਾਰੀ ਵੀਡੀਓ। ਮਾਤਾ ਜੀ ਬੋਲੇ, ਆਪਣੇ ਸਿੱਧੂ ਦੇ ਦੂਸਰੇ ਜਨਮ ਬਾਰੇ ਦੱਸਿਆ ਕੁਝ ਗੱਲਾਂ ਅਤੇ ਵੀਡੀਓ ਨੂੰ ਕਰੋ ਦੱਬ ਕੇ ਸ਼ੇਅਰ।
ਬਾਕੀ ਤਾਂ
ਨੇ ਸਾਰਾ ਦੱਸ ਦਿੱਤਾ ਕਿਉਂਕਿ ਇਹ ਸ਼ੁਭਦੀਪ ਦੇ ਨਾਲ ਇਹਨੇ ਕਾਫੀ ਸਮਾਂ ਗੁਜ਼ਾਰਿਆ।
ਇਹ ਜਿਹੜੀ ਲੜਾਈ ਸੀ, ਇਹ ਸਿਰਫ
28 29 ਤਰੀਕ ਦੀ ਨਹੀਂ ਸੀ, ਇਹ ਤਾਂ ਪਿਛਲੇ 2-3 ਸਾਲਾਂ ਤੋਂ ਚੱਲੀ ਜਾ ਰਹੀ ਸੀ।
ਇਹਦੇ ਖਿਲਾਫ ਬਹੁਤ
ਸਾਜ਼ਿਸ਼ਾਂ ਘੜੀਆਂ। ਹੁਣ ਆਪਾਂ ਨੂੰ ਤਾਂ ਐਂ ਲੱਗਦਾ, ਤੁਹਾਨੂੰ ਵੀ ਐਂ ਲੱਗਦਾ ਹੋਊਗਾ ਵੀ 29 ਤਰੀਕ ਨੂੰ ਗੈਂਗਸਟਰ ਆਏ, ਮਾਰ ਕੇ ਤੁਰ ਗਏ। ਇਹ ਇੱਕ ਦਿਨ ਦੀ ਲੜਾਈ ਨਹੀਂ ਸੀ, ਇਹ 2-2.5 ਸਾਲ ਤੋਂ ਲੱਗੇ ਤਾਂ ਇਹ 19 ਤੋਂ ਹੀ ਹੋਏ ਸੀਗੇ ਬੱਚੇ ਦੇ ਮਗਰ। ਪਹਿਲਾਂ ਇਹਨਾਂ ਨੇ ਮਤਲਬ ਗਾਲਾਂ ਦਵਾਈਆਂ ਉਹਨੂੰ, ਜੋ ਕੁਛ ਜਿਹੜਾ ਕੋਈ ਨਹੀਂ ਸ਼ਬਦ ਬੋਲਣਾ ਸੀ ਉਹ ਸ਼ਬਦ ਬੋਲੇ, ਪਰ ਜਦੋਂ ਇਹਨਾਂ ਨੂੰ ਐਂ ਹੋ ਗਿਆ ਵੀ ਇਹ ਤਾਂ ਦਬਦਾ ਨਹੀਂ ਹੈਗਾ, ਕਿਉਂਕਿ ਦੱਬਣ ਵਾਲੀ ਗੱਲ ਉਹਦੇ ਖੂਨ 'ਚ ਹੀ ਹੈਗੀ ਸੀਗੀ।
ਫਿਰ ਇਹਨਾਂ ਨੇ ਹੋਰ ਸਾਜ਼ਿਸ਼ਾਂ ਘੜਨੀਆਂ ਸ਼ੁਰੂ
ਕਰਤੀਆਂ ਕਿਤੇ ਕਿਵੇਂ, ਕਿਤੇ ਕਿਵੇਂ, ਹਰ ਇੱਕ ਪੱਖ ਤੋਂ ਉਹਨੂੰ ਤੰਗ ਕੀਤਾ।
ਵੀ ਸਾਨੂੰ ਪਤਾ ਹੈ।
ਜਿਵੇਂ ਅਸੀਂ ਉਹਨੂੰ ਦੇਖਦੇ ਬੈਠੇ ਹਾਂ ਨਾ, ਉਹਨੂੰ ਕੰਮ ਕਰਦੇ ਨੂੰ, ਵੀ ਅੱਜ ਇਹਦਾ ਮੂਡ ਕਿਵੇਂ ਆ, ਅੱਜ ਕਿਵੇਂ ਆ, ਵੀ ਮਤਲਬ ਸਾਡੀ ਖੁਸ਼ੀ ਲਈ ਕਦੇ ਉਹ ਸਾਡੇ ਮੂਹਰੇ ਕੋਈ ਗੱਲ ਨਹੀਂ ਦੱਸਦਾ ਸੀ। ਉਹਦੀ ਸਭ ਤੋਂ ਵੱਡੀ ਕਮੀ ਇਹ
ਬਸ ਉਹਨੂੰ ਐਂ ਲੱਗਦਾ ਹੁੰਦਾ ਸੀ ਮੇਰੇ
ਮਾਂ ਪਿਓ ਦੁਖੀ ਨਾ ਹੋਣ। ਉੱਥੇ ਪਰਚਾ ਕਰਤਾ, ਕੋਈ ਵਿੱਚੋਂ ਤੇਰੇ ਤੇ ਪਰਚਾ ਕਰਤਾ ਤੇ ਕੋਈ ਰੌਸਟ ਨਾ ਪੈ ਜਾਵੇ ਕਿਤੇ।
ਦੱਸਣ ਵਾਲਾ ਦੱਸ ਹੀ ਦਿੰਦਾ ਸੀ ਭਰਾਵਾ। ਇਹਦੇ ਪਾਪਾ ਥੋੜ੍ਹੇ
ਕਮਜ਼ੋਰ ਦਿਲ ਦੇ ਸੀ, ਇਹ ਕਹਿੰਦੇ ਵੀ ਯਾਰ ਨਿਕਲ ਜਾ ਤੂੰ ਹਰਿਆਣੇ ਨੂੰ, ਤੈਨੂੰ ਕਿਤੇ ਫੜ ਕੇ ਵਿੱਚ ਨਾ ਬਿਠਾ ਲੈਣ ਬੇਇੱਜ਼ਤੀ।